ਆਹ ਵੇ ਹਵਾ ਨੇ ਮੀਂਹ ਤੇ ਬੱਚਿਆਂ ਤੇ ਇਹ ਸਭ ਕਾਕੇ ਦੇ ਚਾਹ ਤੇ ਨੇ ਜਿੱਤੋਂ ਪਈ ਨਹੀਂ ਕੁੱਤੇ ਛਤਰੀ ਲਾਈ ਆ ਬਾਪੂ ਵਾਲੀ ਸਮਝ ਕੇ ਦਿਖਾ ਲੈ ਅਜੇ ਵੀ ਆਉਣਾ ਬਈ ਤਾਂ ਹਣੀ ਇਹਦੇ ਅਜੇ ਤੇ ਦਿਹਾੜੀ ਦੀ 15 ਬੰਦਾ ਬੰਦਾ ਵੀ ਵੀ ਮੀਟਿੰਗ ਅਸੀਂ ਕਰਦੀਆਂ ਤੇ ਅੱਜ ਹੀ ਤੇ ਉਹ ਜੱਪੀ ਜੀ ਕਿ ਕਿਤੇ ਬੋਮਾ ਦੀ ਤੁਹਾਨੂੰ ਜਾਨ ਦੱਸੋ ਨਾ ਸਾਰੀ ਆ ਗਈ ਇਸ ਚ ਦਾ ਪਤਾ ਹੈ ਉਹ ਜੱਪੀ ਜੀ ਨੂੰ ਦੱਸੋ ਨਾ ਪੰਜਾਬੀ ਚ ਕਿਹਦੇ ਤੇ ਟਟਕਿਆ ਲੱਗ ਗਿਆ ਬੰਦੇ ਇਹ ਹਜੇ ਤਾਂ ਯਾਰ ਮਦਾਮ ਨੂੰ ਵੀ ਪਖੇ ਤੇ ਟਟਕਿਆ ਪਹਿਲਾਂ ਹੀ ਲੱਗ ਗਿਆ ਮੈਂ ਹਿੱਸਾ ਲੈ ਕੇ ਮਦਾਮ ਤੇ ਪਖੇ ਤੇ ਪਿਉ ਤੇ ਪੁੱਤੋ ਗਾੜੀ ਆਓ ਦੇਹੀ ਭਗਵੰਤ ਜੀ ਮਾਨ ਦੇ ਅੱਗੇ ਦੇ ਆਓ ਮਾਨ ਸਾਹਿਬ ਦੇ ਅੱਗੇ ਦੇ ਆਓ ਤੁਹਾਨੂੰ ਪਹਿਲਾਂ ਯਾਰ ਮੈਂ ਤਾਂ ਹਦਾਨ ਆ ਕੇ ਮਤਲਬ ਔਰ ਪਤਾ ਨਹੀਂ ਇਹ ਸੇਵਕ ਟਟੀਆਂ ਨੇ ਕਿ ਪੋਲਿਟਿਕਲ ਟਟੀਆਂ ਨੇ ਇਹ ਪਤਲਿਆਂ ਦਾ ਦੋ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟਟੀਆਂ ਲੱਗੀਆਂ ਉਹਨਾਂ ਨੂੰ ਪਰ ਮੈਨੂੰ ਲੱਗਦਾ ਪੋਲਿਟਿਕਲ ਟਟਕਾ ਜਾਂਦੀ ਹੈ ਕਿਉਂਕਿ ਸਦਾਵਾਂ ਤੇ ਬੱਚੇ ਆ ਕਾਕੇ ਆ ਖਾਣ ਪੀਣ ਦਾ ਖਿਆਲ ਵਸਿਆ ਮੈਨੂੰ ਲੱਗਦਾ ਕਿ ਆਵਾਜ਼ ਸੀ ਮਤਲਬ ਅੱਛਾ ਟਟਕਾ ਜੜ ਗਿਆ ਥੱਲੇ ਉਹ ਕੱਲ ਬੱਚਿਆਂ ਨੂੰ ਬੱਚਿਆਂ ਕੋਲੋਂ ਕੱਲ ਕੋ ਚਾਹ ਕਰਾਉਂਦੇ ਸੀ ਮਤਲਬ ਕੰਮ ਨਿਭੜ ਗਿਆ ਅਕਾਲੀ ਦਲ ਦਾ ਵੀ ਭਾਜੀਪੀ ਦਾ ਜਿੰਦਾ ਪੰਜਾਬ ਛੋੜਿਆ ਉਹ ਵੀ ਤੁਹਾਨੂੰ ਪਤਾ ਸੋ ਬਹੁਤ ਵਧੀਆ ਧੱਕ ਦੇਣਾ ਟੈਂਪਰੇਚਰ ਦੇਖ ਕੇ ਆਉਂਦੇ ਨੇ ਕਦੇ ਬਹੁਤ ਸਾਰੇ ਸਭ ਪਹਿਲਾਂ ਸਾਰੀ ਤਿਆਰੀ ਦਾ ਉਹ ਤਾਪਮਾਨ ਚੈੱਕ ਕਰਦੇ ਨੇ ਉਹ ਇਧਰ ਇੰਗਲਿਸ਼ ਦਾ ਬੋਲ ਬੋਲੇ ਕੋ ਤਾਪਮਾਨ ਪਹਿਲਾਂ ਚੈੱਕ ਕਰਦੇ ਆ ਕਿੰਨਾ ਜੀ ਜਿਹੜੇ ਬੰਦੇ ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਇਹਹੀ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ ਉਹਨਾਂ ਪਿਓ ਦੇ ਪੁੱਤਾਂ ਦੇ ਕਰਦਾ ਕੀ ਆ ਸਭ ਤੇ ਇੱਕ ਦੀ ਗੱਲ ਤਾਪਮਾਨ ਦੇਖ ਕੇ ਨਿਕਲਦੇ ਆ ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਪੰਜਾਬ ਬਚਾ ਲੀਨੇ ਜੇ ਤਾਪਮਾਨ ਹੋ ਗਿਆ ਜ਼ਿਆਦਾ ਜਲਦੀ ਜਾਦੀ ਫੇਗਦੇ ਤਵੇ ਏਸੀ ਚੱਲਦੇ ਛੱਡੋ ਪੰਜਾਬ ਦਾ ਕੀ ਕਰਨਾ ਆ ਆ ਉਦਾਰੀ ਹਾਲਤ ਹੈ ਸਮਝਿਆ ਕਿ ਬੰਨਾ ਕੋਈ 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 ਸਭ ਤੁਹਾਡੇ ਸਾਹਮਣੇ ਆ ਕੀ ਹੋ ਰਿਹਾ ਔਰ ਮੈਂ ਮੈਂ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ 13 ਦੇ 13 ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਤ ਲਈ ਔਰ ਕੱਲ ਤੋਂ ਪੰਜਾਬ ਦਾ ਕੋਈ ਵੀ ਸਾਡਾ ਵਰਕਰ ਘਰ ਦੇ ਪਊਗਾ ਸਭ ਨੂੰ ਵਿਚੇ ਬਲੇ ਮੰਤਰੀ ਕੈਂਡੀਡੇਟ ਆਵਾਜ਼ ਦੇਣ ਇੱਕ ਗੱਦਾਂ ਦੇ ਸਾਡੇ ਦੀ ਤਾਪਮਾਨ 32 ਡਿਗਰੀ ਵੇਖਦਾਂ ਦਾ 40 ਵੀ ਉਦਾਂ ਦਾ 50 ਵੀ ਉਦਾਂ ਦਾ 20 ਵੀ ਉਦਾਂ ਦਾ ਜਿੱਦਾਂ ਦਾ ਤਾਪਮਾਨ ਹੋ ਗਿਆ ਸਭ ਇੱਕ ਲੈਕਚਰ ਹਿਸਾਬ ਤੇ ਲੜੀ ਦੋ ਦੋ ਡਿਗਰੀ ਤੇ ਜਾਂਦੇ ਸੱਤ ਰੋਜ਼ ਚੱਲਦੇ ਤੇ ਜੋਸ਼ ਜੋਸ਼ ਦਾ ਮੱਦੇ ਕਿਵੇ ਹਾਂਜੀ ਮਾਹੌਲ ਬਣਾ ਜਾਂਦਾ ਹਾਂਜੀ ਬੰਦ ਹੋ ਰਹੀ ਜਨ ਕਵੀਰ ਠੀਕ ਹੈ ਠੀਕ ਹੈ ਉਹਨਾਂ ਆਪੇ ਗਿਆ ਜਾਂ ੱਟੀਆਂ ਲੱਗੀਆਂ ਥੋੜੀ ਜਿਹੀ ਆਪੇ ਗਿਆ ਬਾਹਰ ਸੋਲੇ ਦੇਖਣ ਦਾ ਓ ਜੱਜ ਮਜੀਠੀਆ ਸਾਹਿਬ ਜਾਣਗੇ ਜੀ ਮੈਂ ਮੈਂ ਤਾਂ ਤੁਹਾਡੇ ਜਾਂ ਚੰਨਾ ਦੇ ਦੇਖਿਆ ਤੁਸੀਂ ਲਾਉਂਦੇ ਹੋ ਆਪੇ ਗਏ ਜਾਂਦੇ ਸੰਗੀ ਹੋਣੀ ਬਫਾਰ ਹੋ ਗਿਆ ਮਜੀਠੀਆ ਸਾਹਿਬ ਜਾਣਗੇ ਤੇ ਉਹ ਆਈ ਜੱਟ ਜਿਹੜਾ ਬਸੇ ਆਵੇ ਜੀ ਸਾਨੂੰ ਕੋਈ ਦੀ ਜੀ ਪਰਹਾਲ ਬਚਾਉਂ ਜਾਤ ਦਾ ਹੀ ਉਹ ਕੰਮ ਵਿੱਚੇ ਹੋ ਗਿਆ ਅਜੇ ਤੱਕ ਬੇਵਕਾ ਰਹਿਦੇ ਹੁਣ ਅੱਧਾ ਪੰਜਾਬ ਰਹਿਦਾ ਨਾ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਫਾਦੀ ਆ ਜੇ ਮਾ ਦਾ ਸੱਚੇ ਪਾਤਸ਼ਾਹ ਉਹਨਾਂ ਨੂੰ ਪਾਜਸਟ ਕਰੇ ਉਹ ਸੇ ਠੀਕ ਹ ਤੇ ਸੱਜ ਜਿਹੜੀ ਕਾਲੀ ਦਾਲ ਦੀ ਹਾਲ ਧੋਰੀ ਹੈ ਪੰਜਾਬ ਚ ਆਪਣੇ ਅੱਖੀ ਦੇਖਣ ਜਿਆ ਕੀ ਹਾਲ ਤੁਹਾਡਾ ਸਰ ਸਰਕਾਰੀ ਹੈਗੀ ਕੇਜਰੀਵਾਲ ਦੀ ਯਾਤਿਕਾ ਖਾਰਜ ਕਰ ਦਿੱਤੀ ਹੋਈ ਹੈ ਹੁਣ ਅਗਲਾ ਸਟੈਪ ਕੀ ਹੋਵੇ ਨਾ ਕੋਈ ਨਹੀਂ ਹਾਈ ਕੋਰਟ ਸੁਪਰੀਮ ਕੋਰਟ ਸਾਨੂੰ ਮਿਆਪਾ ਕਰ ਪੂਰਾ ਮਤਲਬ ਵਿਸ਼ਵਾਸ ਹੈ ਕੋਈ ਗੱਲ ਨਹੀਂ ਕਾਨੂੰਨੀ ਲੜਾਈ ਲੜਾਂਗੇ ਜਿੰਨੇ ਤੱਕ ਲੋੜ ਪਈ ਉਹਨਾਂ ਤੱਕ ਲੜਾਂਗੇ